ਮੋਰਚਾ ਮੰਗਾਂ ਮਨਾਉਣ ਤੱਕ ਜਾਰੀ ਰਹਾਂਗਾ। ਸ਼ੰਭੂ ਤੇ ਵੀ ਬਰਸਾਤ ਹੋ ਰਹੀ ਹੈ, ਕੁਛ ਮੀਂਹ ਨਾਲ ਰਾਹਤ ਹੈ, ਬੇਸ਼ੱਕ ਹਨੇਰੀ ਝੱਖੜ ਨਾਲ ਨੁਕਸਾਨ ਵੀ ਹੋਏ ਆ, ਕੋਈ ਤਰਪਾਲਾਂ ਉੱਡੀਆਂ ਵਾ, ਝੁੱਗੀਆਂ, ਪਰ ਕੋਈ ਗੱਲ ਨਹੀਂ, ਇਹ ਕੁਦਰਤ ਆ ਔਰ ਕਿਸਾਨ ਇਹਨਾਂ ਗੱਲਾਂ ਲਈ ਤਿਆਰ ਹੈਗੇ ਆ। ਧੰਨਵਾਦ।
ਹਾਂਜੀ, ਸ਼ੰਬੂ ਬਾਰਡਰ ਦੇ ਸੀਨ ਨੇ ਤੁਸੀਂ ਦੇਖ ਰਹੇ ਜੇ ਔਰ ਵੇਖ ਸਕਦੇ ਜੇ ਕਿ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੀ ਕਿੱਲਾਂ ਦੀ ਫਸਲ ਆ ਉਹ ਬੀਜੀ ਹੋਈ ਆ ਹਜੇ ਤੱਕ, ਔਰ ਸਾਹਮਣੇ ਕੰਕਰੀਟ ਦੀਆਂ ਦੀਵਾਰਾਂ ਕੱਢੀਆਂ ਹੋਈਆਂ ਵਾ ਹਾਈਵੇ ਦੇ ਉੱਤੇ ਤੇ ਉਹਨਾਂ ਦੇ ਨਾਲ ਹੀ ਅਰਧ ਸੈਨਿਕ ਜਿਹੜੇ ਫੋਰਸਾਂ ਸਾਡੀਆਂ ਉਹ ਖੜੀਆਂ ਹੋਈਆਂ ਨੇ।
ਸ਼ੰਬੂ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ ਮੋਰਚਾ ਜਿਹੜਾ ਕਿਸ ਤਰੀਕੇ ਨਾਲ ਲਗਾਤਾਰ ਜਾਰੀ ਹੈਗਾ ਵਾ। ਕਿਸਾਨ ਹਰ ਅੱਜ ਬਰਸਾਤ ਵੀ ਹੋਈ ਆ ਸ਼ੰਭੂ ਦੇ ਵਿੱਚ, ਇਹਦੇ ਬਾਵਜੂਦ ਕਿਸਾਨ ਜਿਹੜੇ ਆ ਉਹ ਮੋਰਚੇ ਵਿੱਚ ਡਟੇ ਹੋਏ ਆ, ਹਰ ਹਾਲਤ ਵਿੱਚ ਡਟੇ ਹੋਏ। ਕਿਸਾਨਾਂ ਦਾ ਮੋਰਚਾ ਜਿਹੜਾ 128ਵੇਂ ਦਿਨ ਵਿੱਚ ਅੱਜ ਪੁੱਜ ਚੁੱਕਾ ਵਾ ਔਰ ਬਰਸਾਤ ਜਿਹੜੀ ਅੱਜ ਹੋਈ ਆ, ਇਸ ਬਰਸਾਤ ਦੇ ਵਿੱਚ ਵੀ ਮੋਰਚਾ ਜਿਹੜਾ ਵਾ ਉਹ ਚੜ੍ਹਦੀ ਕਲਾ ਦੇ ਵਿੱਚ ਜਾਰੀ ਆ। ਲਗਾਤਾਰ ਜਿਹੜੇ ਕਿਸਾਨ ਆ ਆਪਣੀਆਂ ਮੰਗਾਂ ਵਾਸਤੇ ਜਿਹੜੇ ਮੋਰਚੇ ਵਿੱਚ ਲਗਾਤਾਰ ਡਟੇ ਹੋਏ ਆ। ਤੁਸੀਂ ਵੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਕਿਵੇਂ ਕਿਸਾਨ ਮੋਰਚੇ ਵਿੱਚ ਡਟੇ ਹੋਏ ਆ। ਅੱਜ ਸ਼ੰਭੂ ਤੇ ਬਰਸਾਤ ਵੀ ਹੋ ਰਹੀ ਹੈਗੀ ਆ। ਜਿੰਨਾ ਕੁ ਵਿਖਾਇਆ ਜਾਂਦਾ ਵਿਖਾਲਦੇ ਆ ਜੀ। ਵੇਖੋ ਕਿਵੇਂ ਆਪਣੇ ਡੇਰੇ ਜਮਾਏ ਹੋਏ ਆ। ਇਹ ਤੋਂ ਅਗਾਂਹ ਪਾਣੀ ਵਾਲੇ ਟੈਂਕਰ ਆਪਦੇ ਪ੍ਰਬੰਧ ਜਿਵੇਂ ਜਟਾਏ ਹੁੰਦੇ ਜਾਂਦੇ ਆ। ਔਰ ਅੱਜ ਗਰਮੀ ਤੋਂ ਰਾਹਤ ਪਾਈ ਹੋਊ, ਬੇਸ਼ੱਕ ਹਨੇਰੀ ਝੱਖੜ ਨਾਲ ਸਾਨੂੰ ਫੇਰ ਕੰਮ ਦੁਬਾਰਾ ਫੇਰ ਖੜਾ ਕਰਨਾ ਪੈਣਾ, ਠੀਕ ਹੈ ਜੀ, ਪਰ ਕਿਸਾਨ ਮੋਰਚਿਆਂ ਵਿੱਚ ਡਟੇ ਹੋਏ ਆ। ਇਹ ਲਗਾਤਾਰ ਜਿਹੜਾ ਮੋਰਚਾ 13 ਫਰਵਰੀ ਤੋਂ ਚੱਲ ਰਿਹਾ, ਵਿੱਚ ਟੈਂਕਰ ਵੀ ਹੈਗੇ ਪਾਣੀ ਵਾਲੇ, ਠੀਕ ਹੈ ਜੀ, ਵਿੱਚ ਆਪਣੇ ਮਕਾਨ ਬਣਾਏ ਹੋਏ ਆ ਜਿਹੜੇ ਆਰਜੀ ਮਕਾਨ ਆ ਗਰਮੀ ਤੋਂ ਬਚਣ ਵਾਸਤੇ। ਔਰ ਇਹ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿਸਾਨ ਇਸ ਨੂੰ ਚਾਹ ਲੈ ਕੇ ਆ ਰਹੇ ਆ। ਬਰਸਾਤ ਕਰਕੇ ਥੋੜੀ ਰਾਹਤ ਮਿਲੀ ਹੋਊਗੀ, ਅੱਜ ਜ਼ਿਆਦਾ ਲੰਮਾ ਸਮਾਂ ਸੁੱਤੇ ਹੋਣਗੇ ਮੋਰਚੇ ਦੇ ਵਿੱਚ। ਔਰ ਲਗਾਤਾਰ ਕੁਝ ਹਨੇਰੀ ਝੱਖੜ ਵਗਿਆ ਆ, ਘਰ ਢੱਠਾ ਦਿਖ ਰਿਹਾ, ਇਹਨੂੰ ਫਿਰ ਸਵੇਰੇ ਖੜਾ ਕਰਾਂਗੇ, ਠੀਕ ਹੈ। ਔਰ ਦੁਸ਼ਵਾਰੀਆਂ ਦੇ ਬਾਵਜੂਦ ਗਰਮੀ ਤੋਂ ਜ਼ਰੂਰ ਰਾਹਤ ਪਾਈ ਹੋਊ ਕਿਸਾਨਾਂ ਨੇ। ਤੇ ਮੋਰਚਾ ਕਿਸਾਨਾਂ ਦਾ ਲਗਾਤਾਰ ਚੜ੍ਹਦੀ ਕਲਾ ਵਿੱਚ ਚੱਲਦਾ ਹੋਇਆ।
ਆ ਲਗਾਤਾਰ ਤੁਸੀਂ ਦੇਖ ਰਹੇ ਹੋ, ਵੱਡੇ ਸ਼ੈੱਡ ਵੀ ਹੈਗੇ ਆ। ਮੋਰਚੇ ਵਿੱਚ ਡਟੇ ਹੋਏ ਆ ਕਿਸਾਨ ਬਾਈ। ਮੈਂ ਸਰਵਨ ਸਿੰਘ ਪੰਧੇਰ ਜੀ ਸ਼ੰਭੂ ਮੋਰਚੇ ਤੋਂ ਬੋਲ ਰਿਹਾ। 129ਵਾਂ ਦਿਨ ਹੋ ਗਿਆ ਵਾ ਆਪਾਂ ਨੂੰ ਔਰ ਅੱਜ 12 ਵਜੇ ਪੀਸੀ ਹੋਊਗੀ ਚੰਡੀਗੜ੍ਹ ਕਿਸਾਨ ਭਵਨ। ਸਾਰੇ ਪ੍ਰੋਗਰਾਮ ਉਹਦੇ ਵਿੱਚ ਆਉਣਗੇ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੁਝ ਫਸਲਾਂ ਦੀ ਜਿਹੜੀ ਐਮਐਸਪੀ ਵਧਾਈ ਗਈ ਆ। ਮੈਂ ਇੱਥੇ ਇਹੀ ਗੱਲ ਕਹਿਣਾ ਚਾਹਾਂ, ਐਮਐਸਪੀ ਵਧਾਉਣਾ ਇਹ ਲਗਭਗ 6 ਮਹੀਨੇ ਬਾਅਦ ਹੋ ਰਿਹਾ। ਅਸਲ ਜਿਹੜੀ ਐਮਐਸਪੀ ਦਾ ਐਲਾਨ ਹੁੰਦਾ, ਉਹ 'ਤੇ ਖਰੀਦ ਕਰਨ ਦਾ ਸਭ ਤੋਂ ਵੱਡਾ ਮੁੱਦਾ ਇਹ ਸਮਝੋ ਵੀ ਖਰੀਦ ਕਰਾਉਣੀ। ਕੱਲ੍ਹ ਕਣਕ ਝੋਨਾ ਖਰੀਦਦੇ ਆ, ਕੁਛ ਫਸਲਾਂ ਥੋੜ੍ਹੇ ਹੋਰ ਸਟੇਟਾਂ 'ਚ। ਅਸਲ ਉਹੀ ਗੱਲ ਆ ਵੀ ਲੀਗਲ ਗਰੰਟੀ ਕਾਨੂੰਨ ਵੀ ਜਿੰਨੀ ਤੁਸੀਂ ਐਮਐਸਪੀ ਦਾ ਐਲਾਨ ਕਰਦੇ ਹੋ ਤੇ ਖਰੀਦ ਕਰੋ। ਤਾਂ 117 ਰੁਪਈਆ ਨਾਲ ਸਾਡਾ ਸਰ ਗਿਆ। ਅਸੀਂ ਤਾਂ ਅੱਜ ਵੀ ਤਿਆਰ ਆ ਵੀ ਚਰਚਾ ਕਰ ਲਓ ਵੀ ਸਾਡਾ ਲਾਗਤ ਖਰਚਾ ਇੱਕ ਸਾਲ 'ਚ ਕਿੰਨਾ ਵੱਧ ਗਿਆ ਹੈਗਾ। ਸੋ ਇਸ ਕਰਕੇ ਬਾਕੀ ਪੀਸੀ 'ਚ ਤੁਹਾਡੇ ਨਾਲ ਦੱਸਾਂਗੇ। ਇੱਕ ਬੰਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਲੰਦਾ ਯੂਨੀਵਰਸਿਟੀ ਵਿੱਚ ਜਾ ਕੇ 2047 ਦੇ ਜਨਤਾ ਨੂੰ ਖਾਬ ਵਿਖਾਉਂਦੇ ਨੇ ਤੇ ਇੱਕ ਬੰਨੇ ਦੇਸ਼ ਦਾ ਨੌਜਵਾਨ ਨੀਟ ਇਮਤਿਹਾਨਾਂ ਵਿੱਚ, ਜਿਵੇਂ ਹੁਣ ਉਹ ਬੰਦੇ ਵੀ ਫੜੇ ਗਏ, ਉਹਨਾਂ ਕੋਲੇ 2-2 ਕਰੋੜ ਤੋਂ ਪਲੱਸ ਰੁਪਈਏ ਫੜੇ ਗਏ, ਉਹਦੇ ਬਾਰੇ ਕੋਈ ਨਹੀਂ ਹੈ ਵੀ ਇਹ ਅੰਧਕਾਰ 'ਚ ਕਿਵੇਂ ਸੁੱਟਿਆ ਜਾ ਰਿਹਾ ਦੇਸ਼ ਦੇ 24 ਲੱਖ ਔਰ 24 ਲੱਖ ਦੇ ਮਾਂ ਪਿਓ, ਉਹਨਾਂ ਦੇ ਭੈਣ ਭਰਾ, ਕਰੋੜਾਂ ਲੋਕਾਂ ਨੂੰ ਅੰਧਕਾਰ 'ਚ ਕਿਵੇਂ ਸੁੱਟਿਆ ਜਾ ਰਿਹਾ। ਉਹਦੀ ਨਿਰਪੱਖ ਜਾਂਚ ਹੋਊਗੀ। ਮੋਰਚਾ ਮੰਗਾਂ ਮਨਾਉਣ ਤੱਕ ਜਾਰੀ ਰਹਾਂਗਾ। ਸ਼ੰਭੂ ਤੇ ਵੀ ਬਰਸਾਤ ਹੋ ਰਹੀ ਆ, ਕੁਛ ਮੀਂਹ ਨਾਲ ਰਾਹਤ ਆ, ਬੇਸ਼ੱਕ ਹਨੇਰੀ ਝੱਖੜ ਨਾਲ ਨੁਕਸਾਨ ਵੀ ਹੋਏ ਆ, ਕੋਈ ਤਰਪਾਲਾਂ ਉੱਡੀਆਂ ਵਾ, ਝੁੱਗੀਆਂ, ਪਰ ਕੋਈ ਗੱਲ ਨਹੀਂ, ਇਹ ਕੁਦਰਤ ਆ ਔਰ ਕਿਸਾਨ ਇਹਨਾਂ ਗੱਲਾਂ ਲਈ ਤਿਆਰ ਹੈਗੇ ਆ। ਧੰਨਵਾਦ।